Punjab ਦੇ ਮੋਹਾਲੀ ਸ਼ਹਿਰ ਵਿੱਚ ਪੈਂਦੇ ਸੋਹਾਣਾ ਸਾਹਿਬ ਪਿੰਡ ਵਿੱਚ ਬੀਤੀ ਰਾਤ ਇੱਕ ਬਹੁਤ ਹੀ ਦਰਦਨਾਕ ਘਟਨਾ ਵਾਪਰੀ। ਇਸ ਵਾਰਦਾਤ ਦੌਰਾਨ ਕਬੱਡੀ ਟੂਰਨਾਮੈਂਟ ਦੇ ਦੌਰਾਨ ਪ੍ਰਮੋਟਰ ਅਤੇ ਕਬੱਡੀ ਖਿਡਾਰੀ ਦਿਗਵਿਜੇ ਸਿੰਘ ਉਰਫ Rana Balachauria ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੁਲਿਸ ਨੇ ਇਸ ਮਾਮਲੇ 'ਚ ਕੇਸ ਦਰਜ ਕਰ ਲਿਆ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜਿਸ ਸਮੇਂ ਪੁਲਿਸ ਸੀਸੀਟੀਵੀ ਕੈਮਰੇ ਫਰੋਲ ਰਹੀ ਹੈ ਔਰ ਜਾਂਚ ਕਰ ਰਹੀ ਹੈ, ਆਪਣੇ ਕਨੈਕਸ਼ਨਸ ਦੇ ਨਾਲ ਜਾਂਚ ਨੂੰ ਅੱਗੇ ਵਧਾ ਰਹੀ ਹੈ, ਉਸੇ ਦੌਰਾਨ ਬੰਬੀਹਾ ਗੈਂਗ ਦੇ ਕੁਝ ਲੋਕਾਂ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਕਰਕੇ ਇਸ ਦੀ ਜ਼ਿੰਮੇਵਾਰੀ ਵੀ ਲੈ ਲਈ ਹੈ। ਸੋ ਦੇਖਿਆ ਜਾਵੇ ਤਾਂ ਵੀਹ ਸੌ ਪੱਚੀ ਦੇ ਦੌਰਾਨ ਇਹ ਕਿਸੇ ਕਬੱਡੀ ਖਿਡਾਰੀ ਦਾ ਤੀਜਾ ਕਤਲ ਹੈ ਅਤੇ ਦੋ ਹਜ਼ਾਰ ਸੋਲਾਂ ਤੋਂ ਹੁਣ ਤੱਕ Rana Balachauria ਗਿਆਰ੍ਹਵਾਂ ਕਬੱਡੀ ਖਿਡਾਰੀ ਹੈ ਜੋ ਗੈਂਗਵਾਰ ਦੀ ਭੇਟ ਚੜ੍ਹਿਆ। ਬੰਬੀਹਾ ਗੈਂਗ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ Rana Balachauria ਦੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਮਾਮਲੇ ਦੀ ਜਾਂਚ ਲਈ anti gangster task force, crime branch, Mohali police ਅਤੇ ਸਾਈਬਰ ਸੈੱਲ ਦੀਆਂ ਟੀਮਾਂ ਲੱਗੀਆਂ ਹੋਈਆਂ। ਜਾਣਕਾਰੀ ਮੁਤਾਬਕ ਹਮਲਾਵਰ ਬਲੈਰੋ ਗੱਡੀ ਤੇ ਆਏ ਸਨ, ਪਰ ਮੌਕੇ ਉੱਤੇ ਮੌਜੂਦ ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੁਝ ਲੋਕਾਂ ਨੂੰ ਗੋਲੀਆਂ ਮਾਰਨ ਤੋਂ ਬਾਅਦ ਮੋਟਰਸਾਈਕਲ ਉੱਤੇ ਵੀ ਭੱਜਦੇ ਦੇਖਿਆ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Rana Balachauria ਦੇ ਇਸ ਕਤਲ ਦੀ ਕਿ ਇਸ ਦੀ ਜ਼ਿੰਮੇਵਾਰੀ ਲੈਣ ਵਾਲੇ ਕੌਣ ਹਨ ਔਰ ਉਹਨਾਂ ਨੇ ਇਹ ਕਤਲ ਕਿਉਂ ਕੀਤਾ। ਹਮਲੇ ਦੀ ਜ਼ਿੰਮੇਵਾਰੀ ਲੈਣ ਵਾਲੀ ਪੋਸਟ ਵਿੱਚ ਲਿਖਿਆ ਗਿਆ ਹੈ, ਅੱਜ ਜੋ ਮੋਹਾਲੀ ਵਿੱਚ ਕਬੱਡੀ ਕੱਪ ਦੌਰਾਨ Rana Balachauria ਦਾ ਕਤਲ ਹੋਇਆ ਹੈ, ਉਸ ਦੀ ਜ਼ਿੰਮੇਵਾਰੀ ਮੈਂ ਡੋਨੀਬਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸਵਾਲ ਅਤੇ ਕੌਸ਼ਲ ਚੌਧਰੀ ਲੈਂਦੇ ਹਨ। ਇਹ ਰਾਣਾ ਵਿਅਕਤੀ ਸਾਡੇ ਐਂਟੀ ਜੱਗੂ ਅਤੇ ਲਾਰੈਂਸ ਗੈਂਗ ਨਾਲ ਸਾਂਝ ਰੱਖਦਾ ਸੀ। ਜਿਨ੍ਹਾਂ ਲੋਕਾਂ ਦੇ ਨਾਂ ਇਸ ਜ਼ਿੰਮੇਵਾਰੀ ਵਾਲੇ ਨੋਟ ਵਿੱਚ ਦਰਜ ਹਨ, ਉਹਨਾਂ ਵਿੱਚ ਸ਼ਗਨਪ੍ਰੀਤ ਉਹ ਬੰਦਾ ਹੈ ਜਿਸ ਨੂੰ ਸਿੱਧੂ ਮੂਸੇਵਾਲੇ ਦਾ ਮੈਨੇਜਰ ਦੱਸਿਆ ਜਾਂਦਾ ਸੀ। ਹੁਣ ਗੱਲ ਆਉਂਦੀ ਹੈ ਕਿ ਇਹ ਕਤਲ ਕਿਉਂ ਕੀਤਾ ਗਿਆ। ਪੋਸਟ ਵਿੱਚ ਅੱਗੇ ਲਿਖਿਆ ਗਿਆ ਹੈ, ਇਸ ਨੇ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਰਹਿਣ ਲਈ ਥਾਂ ਦਵਾਈ ਅਤੇ ਖੁਦ ਉਹਨਾਂ ਨੂੰ ਸੰਭਾਲਿਆ। ਅੱਜ ਰਾਣਾ ਨੂੰ ਮਾਰ ਕੇ ਅਸੀਂ ਆਪਣੇ ਭਰਾ ਸਿੱਧੂ ਮੂਸੇਵਾਲੇ ਦੇ ਕਤਲ ਦਾ ਬਦਲਾ ਲਿਆ। ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਅਤੇ ਡਿਫਾਲਟਰ ਕਰਨ ਨੇ ਕੀਤਾ। ਸੋ ਪਹਿਲੀ ਗੱਲ ਸਿੱਧੂ ਮੂਸੇਵਾਲੇ ਦੇ ਸਾਬਕਾ ਮੈਨੇਜਰ ਸ਼ਗਨਪ੍ਰੀਤ ਦੀ ਗੱਲ ਇਸ ਦੇ ਵਿੱਚ ਹੋਈ ਹੈ। ਦੂਜੀ ਗੱਲ ਹੋ ਰਹੀ ਹੈ ਕਿ ਮੱਖਣ ਅੰਮ੍ਰਿਤਸਰ ਔਰ ਡਿਫਾਲਟਰ ਕਰਨ ਉਹਨਾਂ ਨੇ ਇਹ ਕਤਲ ਕੀਤਾ। ਔਰ ਤੀਜੀ ਗੱਲ ਹੈ ਕਿ ਇਸ ਕਤਲ ਦਾ ਹੋਰ ਕੀ ਮਕਸਦ ਸੀਗਾ। ਸੋ ਇਸ ਕਤਲ ਦੀ ਜ਼ਿੰਮੇਵਾਰੀ ਲੈਣ ਵਾਲੇ ਗੈਂਗਸਟਰਾਂ ਨੇ ਆਪਣੀ ਪੋਸਟ ਦੇ ਵਿੱਚ ਹੋਰ ਅੱਗੇ ਲਿਖਿਆ, ਅੱਜ ਤੋਂ ਅੱਜ ਤੋਂ ਸਾਰੇ ਖਿਡਾਰੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਬੇਨਤੀ ਹੈ ਕਿ ਕੋਈ ਵੀ ਜੱਗੂ ਅਤੇ ਹੈਰੀ ਦੀ ਟੀਮ ਵਿੱਚ ਨਾ ਖੇਡੇ, ਨਹੀਂ ਤਾਂ ਨਤੀਜਾ ਐਸਾ ਹੀ ਨਿਕਲੇਗਾ। ਸਾਨੂੰ ਕਬੱਡੀ ਨਾਲ ਕੋਈ ਐਲਰਜੀ ਨਹੀਂ, ਸਿਰਫ ਜੱਗੂ ਅਤੇ ਹੈਰੀ ਦੀ ਕਬੱਡੀ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਚਾਹੀਦੀ। Wait and watch.
ਪੋਸਟ ਦੇ ਅੰਤ ਵਿੱਚ ਗੋਪੀ ਘਨਸ਼ਾਨਪੁਰੀਆ ਗਰੁੱਪ, ਮੰਗਣ ਸ਼ਿਆਮਪੁਰ, ਦਵਿੰਦਰ ਬਬੀਹਾ ਗਰੁੱਪ, ਪਵਨ ਸ਼ਕੀਲ, ਰਾਣਾ ਬਾਈ, ਅਫਰੀਦੀ ਤੂਤ, ਮਨਜੋਤ ਸਿੱਧੂ, ਐਚ ਆਰ ਅਤੇ ਰਾਣਾ ਕੰਡੋਵਾਲ ਦੇ ਨਾਮ ਲਿਖੇ ਗਏ ਹਨ। ਸੋ ਜਿਸ ਤਰ੍ਹਾਂ ਕਬੱਡੀ ਖਿਡਾਰੀ ਲਗਾਤਾਰ ਇਸ ਗੈਂਗਵਾਰ ਦਾ ਹਿੱਸਾ ਬਣ ਰਹੇ ਨੇ ਔਰ ਗੈਂਗਵਾਰ ਦਾ ਸ਼ਿਕਾਰ ਹੋ ਰਹੇ ਨੇ, ਉਸ ਤੋਂ ਇਹੀ ਲੱਗ ਰਿਹਾ ਹੈ ਕਿ ਇਹ ਜਿਹੜਾ ਕਬੱਡੀ ਖੇਡ ਹੈ, ਜਿਸ ਖੇਡ ਨੂੰ ਪੰਜਾਬੀਆਂ ਦੀ ਮਾਂ ਖੇਡ ਕਿਹਾ ਜਾਂਦਾ ਸੀ, ਹੁਣ ਪੂਰੀ ਤਰ੍ਹਾਂ ਅਪਰਾਧ, ਡਰੱਗ ਔਰ ਗੈਂਗਵਾਰ ਦੀ ਗ੍ਰਿਫਤ ਵਿੱਚ ਆ ਚੁੱਕੀ ਹੈ। ਦਰਅਸਲ ਇਹਨਾਂ ਟੂਰਨਾਮੈਂਟਾਂ ਵਿੱਚ ਲੱਖਾਂ ਦੇ ਇਨਾਮ ਦਾਅ ਤੇ ਲੱਗਦੇ ਹਨ। ਇਸ ਨਾਲ ਕਈ ਖਿਡਾਰੀਆਂ ਅਤੇ ਆਯੋਜਕਾਂ ਕੋਲ ਅਚਾਨਕ ਬਹੁਤ ਜ਼ਿਆਦਾ ਪੈਸਾ ਅਤੇ ਵਿਦੇਸ਼ੀ ਸੰਪਰਕ ਬਣ ਗਏ। ਵਿਦੇਸ਼ੀ ਟੂਰਨਾਮੈਂਟ ਵਿੱਚ ਵਿਦੇਸ਼ਾਂ ਤੋਂ ਆਉਣ ਵਾਲਾ ਪੈਸਾ ਕਈ ਵਾਰ ਕਾਲਾ ਧਨ ਹੁੰਦਾ ਹੈ। ਕੁਝ ਮਾਮਲਿਆਂ ਵਿੱਚ ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਨਸ਼ਿਆਂ ਦੇ ਧੰਦੇ ਤੋਂ ਕਮਾਇਆ ਗਿਆ ਪੈਸਾ ਇਹਨਾਂ ਟੂਰਨਾਮੈਂਟਾਂ ਵਿੱਚ ਲਗਾਇਆ ਜਾ ਰਿਹਾ ਹੈ। ਇਸ ਕਾਰਨ ਕਬੱਡੀ ਦੀ ਦੁਨੀਆ ਵਿੱਚ ਗੈਂਗਸਟਰਾਂ, ਡਰੱਗ ਮਾਫੀਆ ਦੀ ਘੁਸਪੈਠ ਹੋ ਗਈ ਹੈ। ਕੁਝ ਰਿਪੋਰਟਾਂ ਦੱਸਦੀਆਂ ਹਨ ਕਿ ਕਈ ਖਿਡਾਰੀਆਂ ਦੇ ਸਥਾਨਕ ਸਿਆਸੀ ਆਗੂਆਂ, ਗੈਂਗਸਟਰਾਂ ਜਾਂ ਪੁਲਿਸ ਨਾਲ ਸੰਪਰਕ ਬਣ ਗਏ। ਕੁਝ ਨੇ ਫਾਈਨਾਂਸਰਾਂ ਜਾਂ ਆਯੋਜਕਾਂ ਵਿਚਾਲੇ ਚੱਲ ਰਹੇ ਵਿਵਾਦ ਵਿੱਚ ਕਿਸੇ ਇੱਕ ਦਾ ਸਾਥ ਦਿੱਤਾ ਅਤੇ ਕੁਝ ਨੂੰ ਗੈਂਗਸ ਵੱਲੋਂ ਸੂਚਨਾ ਦੇਣ ਵਾਲਾ ਜਾਂ ਦੂਜੇ ਪੱਖ ਦਾ ਸਮਰਥਕ ਸਮਝ ਕੇ ਨਿਸ਼ਾਨਾ ਬਣਾਇਆ ਗਿਆ। ਜਿਵੇਂ ਕਿ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਸਿੰਘ ਸਿੱਧੂ ਦੀ ਹੱਤਿਆ ਮਾਮਲੇ ਵਿੱਚ ਮਾਰਚ ਵੀਹ ਸੌ ਬਾਈ ਵਿੱਚ ਲੱਕੀ ਪਟਿਆਲ, ਬੰਬੀਹਾ, ਕੌਸ਼ਲ ਗੈਂਗ ਗੱਠਜੋੜ ਵੱਲੋਂ ਕਤਲ ਕੀਤਾ ਗਿਆ ਸੀ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਉਹ ਕਈ ਵਿਵਾਦਿਤ ਆਯੋਜਕਾਂ ਅਤੇ ਫਾਈਨਾਂਸਰਾਂ ਦੇ ਸੰਪਰਕ ਵਿੱਚ ਸੀ। ਇਸ ਤੋਂ ਪਹਿਲਾਂ ਕਿ ਕਈ ਕਬੱਡੀ ਖਿਡਾਰੀਆਂ ਜਾਂ ਪ੍ਰਮੋਟਰਾਂ ਨੂੰ ਪੁਰਾਣੇ ਹਿਸਾਬ ਕਿਤਾਬ, ਪੈਸਿਆਂ ਜਾਂ ਗੈਂਗ ਰੰਜਿਸ਼ਾਂ ਕਾਰਨ ਮਾਰਿਆ ਗਿਆ। ਕਈ ਪੰਜਾਬੀ ਗੈਂਗਸਟਰ ਜਿਵੇਂ ਲਾਰੈਂਸ ਬਿਸ਼ਨੋਈ, ਲੱਕੀ ਪਟਿਆਲ, ਕੌਸ਼ਲ ਬੰਬੀਹਾ, ਲਾਡਾ ਅਤੇ ਗੋਲਡੀ ਬਰਾੜ ਵਿਦੇਸ਼ਾਂ ਤੋਂ ਜਾਂ ਜੇਲ੍ਹਾਂ ਵਿੱਚੋਂ ਬੈਠ ਕੇ ਆਪਣੇ ਗੈਂਗ ਚਲਾ ਰਹੇ ਹਨ। ਇਹ ਗੈਂਗਸਟਰ ਸੋਸ਼ਲ ਮੀਡੀਆ ਉੱਤੇ ਆਪਣੇ ਐਕਸ਼ਨ ਦਿਖਾ ਕੇ ਡਰ ਅਤੇ ਦਬਦਬਾ ਬਣਾਈ ਰੱਖਦੇ ਹਨ। ਕਬੱਡੀ ਵਰਗਾ ਪਲੇਟਫਾਰਮ ਕਿਸੇ ਦੇ ਕਤਲ ਕਰਨ, ਆਪਣੀ ਤਾਕਤ ਦਿਖਾਉਣ ਦਾ ਇੱਕ ਤਰੀਕਾ ਬਣ ਗਿਆ। ਹਰ ਕਤਲ ਤੋਂ ਬਾਅਦ ਪੰਜਾਬ ਪੁਲਿਸ ਨੂੰ ਜਾਂਚ ਦੌਰਾਨ ਅੰਤਰਰਾਜੀ ਅਤੇ ਅੰਤਰਰਾਸ਼ਟਰੀ ਕਨੈਕਸ਼ਨ ਮਿਲਦੇ ਹਨ, ਪਰ ਇਹ ਨੈਟਵਰਕ ਇੰਨਾ ਵਿਆਪਕ ਹੈ ਕਿ ਮੁੱਖ ਸਾਜ਼ਿਸ਼ਕਰਤਾ ਵਿਦੇਸ਼ਾਂ ਵਿੱਚ ਬੈਠੇ ਰਹਿੰਦੇ ਹਨ ਅਤੇ ਸਥਾਨਕ ਸ਼ੂਟਰ ਜਾਂ ਛੋਟੇ ਗੈਂਗਸਟਰ ਸਿਰਫ ਹੁਕਮਾਂ ਦੀ ਪਾਲਣਾ ਕਰਦੇ ਹਨ। ਇਸ ਦਾ ਤੀਜਾ ਕਾਰਨ ਸੋਸ਼ਲ ਮੀਡੀਆ ਵੀ ਹੈ। ਅੱਜ ਕੱਲ੍ਹ ਕਈ ਕਬੱਡੀ ਖਿਡਾਰੀ ਸੋਸ਼ਲ ਮੀਡੀਆ ਸਟਾਰ ਬਣ ਗਏ ਹਨ। ਉਹਨਾਂ ਦੇ ਫਾਲੋਅਰ, ਲਾਈਫ ਸਟਾਈਲ ਅਤੇ ਹਰਮਨ ਪਿਆਰਤਾ ਕਾਰਨ ਉਹ ਗੈਂਗਸਟਰਾਂ ਦੇ ਨਿਸ਼ਾਨੇ ਤੇ ਆ ਜਾਂਦੇ ਹਨ। ਕਬੱਡੀ ਵਰਗੀ ਪੰਜਾਬ ਦੀ ਮਾਂ ਖੇਡ ਉੱਤੇ ਹੁਣ ਨਸ਼ਿਆਂ, ਪੈਸਿਆਂ ਅਤੇ ਅਪਰਾਧ ਦਾ ਸਾਇਆ ਪੈ ਗਿਆ ਹੈ। ਜਦੋਂ ਤੱਕ ਇਹਨਾਂ ਨੈਟਵਰਕਾਂ ਦੇ ਡਰੱਗ ਮਨੀ ਦੇ ਫਲੋ, ਵਿਦੇਸ਼ੀ ਫਾਈਨਾਂਸਰਾਂ ਦੇ ਲਿੰਕ ਅਤੇ ਸਥਾਨਕ ਗੈਂਗਸਟਰ ਗੱਠਜੋੜ ਉੱਤੇ ਸਖਤ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਪੰਜਾਬ ਵਿੱਚ ਕਬੱਡੀ ਖਿਡਾਰੀਆਂ ਦੀ ਸੁਰੱਖਿਆ ਖਤਰੇ 'ਚ ਬਣੀ ਰਹੇਗੀ। ਸੋ ਹੁਣ ਤੱਕ ਦੀ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਕਿ ਤਾਜ਼ਾ ਘਟਨਾ ਜਿਹੜੀ Rana Balachauria ਦੇ ਕ*ਤਲ ਦੀ ਵਾਪਰੀ ਹੈ, ਦੂਜੀ ਗੱਲ ਆਪਾਂ ਕਰ ਰਹੇ ਸੀਗੇ ਕਿ ਇਹ ਗੈਂਗਸਟਰ ਕਬੱਡੀ ਜਿਹੜੀ ਹੈ ਉਹ ਕਿਸ ਤਰ੍ਹਾਂ ਪੈਸਾ, ਡਰੱਗ, ਅਪਰਾਧ ਔਰ ਗੈਂਗਸਟਰਾਂ ਦੇ ਦੇ ਸਾਏ ਦੇ ਵਿੱਚ ਆ ਗਈ ਹੈ। ਔਰ ਹੁਣ ਲਾਸਟ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਕਿਹੜੇ-ਕਿਹੜੇ ਕਬੱਡੀ ਖਿਡਾਰੀਆਂ ਦੇ ਕਤਲ ਹੋਏ, ਕਿਹੜੇ-ਕਿਹੜੇ ਵੱਡੇ ਖਿਡਾਰੀ ਨੇ ਔਰ ਉਹਨਾਂ ਦੇ ਕਤਲ ਪਿੱਛੇ ਕੀ ਕਾਰਨ ਸੀ, ਉਸ ਦੀ ਮੋਟੀ ਜਿਹੀ ਝਲਕ, ਉਸ ਦੀ ਬਰੀਫ ਜਿਹੀ ਝਲਕ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੋਹਾਲੀ ਦੇ ਸੋਹਾਣਾ ਵਿੱਚ ਪੰਦਰਾਂ ਦਸੰਬਰ ਵੀਹ ਸੌ ਪੱਚੀ ਨੂੰ ਹੋਏ ਰਾਣਾ ਬਲਾਚੌਰੀਆ ਦੇ ਕਤਲ ਨਾਲ ਪੰਜਾਬ ਵਿੱਚ ਵੀਹ ਸੌ ਸੋਲਾਂ ਤੋਂ ਬਾਅਦ ਗੈਂਗਸ ਵੱਲੋਂ ਕਤਲ ਕੀਤੇ ਗਏ ਕਬੱਡੀ ਖਿਡਾਰੀਆਂ ਦੀ ਗਿਣਤੀ ਗਿਆਰਾਂ ਹੋ ਗਈ ਹੈ। ਦਰਅਸਲ ਇਹ ਚਰਚਾ ਦੋ ਹਜ਼ਾਰ ਸੋਲਾਂ ਵਿੱਚ ਸ਼ੁਰੂ ਹੁੰਦੀ ਹੈ, ਜਦੋਂ ਕਬੱਡੀ ਖਿਡਾਰੀ ਅਜਮੇਰ ਨੂੰ ਇੱਕ ਕਥਿਤ ਮੁਕਾਬਲੇ ਵਿੱਚ ਮਾਰਿਆ ਗਿਆ। ਮਈ ਵੀਹ ਸੌ ਵੀਹ ਵਿੱਚ ਕਪੂਰਥਲਾ ਵਿੱਚ ਕਬੱਡੀ ਖਿਡਾਰੀ ਅਰਵਿੰਦਰਜੀਤ ਪੱਡਾ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਇਸੇ ਤਰ੍ਹਾਂ ਅਗਸਤ ਵੀਹ ਸੌ ਵੀਹ ਵਿੱਚ ਹੀ ਬਟਾਲਾ ਵਿੱਚ ਕਬੱਡੀ ਖਿਡਾਰੀ ਗੁਰਮੇਜ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਬਾਰਾਂ ਮਾਰਚ ਵੀਹ ਸੌ ਬਾਈ ਨੂੰ ਕੌਮਾਂਤਰੀ ਪੱਧਰ ਦੇ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਦਾ ਜਲੰਧਰ ਵਿੱਚ ਟੂਰਨਾਮੈਂਟ ਦੌਰਾਨ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਅਪ੍ਰੈਲ ਵੀਹ ਸੌ ਬਾਈ ਵਿੱਚ ਪਟਿਆਲਾ ਵਿੱਚ ਕਬੱਡੀ ਖਿਡਾਰੀ ਧਰਮਿੰਦਰ ਸਿੰਘ ਦਾ ਕਤਲ ਕੀਤਾ ਗਿਆ। ਤੇਈ ਦਸੰਬਰ ਵੀਹ ਸੌ ਤੇਈ ਨੂੰ ਕਪੂਰਥਲਾ ਵਿੱਚ ਹੀ ਕਬੱਡੀ ਖਿਡਾਰੀ ਹਰਦੀਪ ਸਿੰਘ ਨੂੰ ਘੇਰ ਕੇ ਛੇ ਜਣਿਆਂ ਨੇ ਤਲਵਾਰਾਂ ਨਾਲ ਕੋਹ-ਕੋਹ ਕੇ ਮਾਰਿਆ। ਛੇ ਜੂਨ ਵੀਹ ਸੌ ਪੱਚੀ ਨੂੰ ਪੰਚਕੂਲਾ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਭਰਾ ਦੇ ਇਸ਼ਾਰੇ ਤੇ ਕੌਮਾਂਤਰੀ ਪੱਧਰ ਦੇ ਖਿਡਾਰੀ ਸੋਨੂ ਨੋਟਲਾ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ। ਇਕੱਤੀ ਅਕਤੂਬਰ ਵੀਹ ਸੌ ਪੱਚੀ ਨੂੰ ਲੁਧਿਆਣਾ ਵਿੱਚ ਕਬੱਡੀ ਖਿਡਾਰੀ ਤੇਜਪਾਲ ਦਾ ਕਤਲ ਕੀਤਾ ਗਿਆ। ਸੋ ਇਸੇ ਤਰ੍ਹਾਂ ਨਵੰਬਰ ਵੀਹ ਸੌ ਪੱਚੀ 'ਚ ਪਿਛਲੇ ਮਹੀਨੇ ਹੀ ਤਰਨ ਤਾਰਨ ਦੇ ਵਿੱਚ ਕਬੱਡੀ ਖਿਡਾਰੀ ਸੁਖਵਿੰਦਰ ਸਿੰਘ ਉਰਫ ਨੋਨੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਸੋ ਕਬੱਡੀ ਖਿਡਾਰੀਆਂ ਦੇ ਕਤਲਾਂ ਦਾ ਲਗਾਤਾਰ ਚੱਲਦਾ ਆ ਰਿਹਾ ਸਿਲਸਿਲਾ ਬਹੁਤ ਹੀ ਹੈਰਾਨੀਜਨਕ ਔਰ ਬਹੁਤ ਹੀ ਦਿਲ ਕੰਬਾਊ ਹੈ। ਸੋ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦਾ ਨਸ਼ੇ, ਅਪਰਾਧ ਔਰ ਗੈਂਗਸਟਰਾਂ ਦੇ ਸਾਏ ਵਿੱਚ ਆ ਜਾਣਾ ਇੱਕ ਬਹੁਤ ਵੱਡਾ ਚਿੰਤਾ ਦਾ ਕਾਰਨ ਹੈ, ਜਿਸ ਦੇ ਉੱਤੇ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ।